ਇਹ ਇੱਕ ਇਤਿਹਾਸਕ ਜਿੱਤ ਹੋਈ ਆ ਕਾਰਜਕਰਤਾਵਾਂ ਦੀ, ਕਾਰਜਕਰਤਾ ਦੀ ਮਿਹਨਤ ਦੀ ਜਿੱਤ ਹੋਈ ਆ ਔਰ ਇੱਕ ਅਧਰਮ ਦਾ ਨਾਸ਼ ਹੋਇਆ ਵਾ। ਜਿਸ ਝੂਠ ਦੇ ਨਾਲ ਕੇਜਰੀਵਾਲ ਨੇ ਇਹ ਸਾਰਿਆਂ ਦੇ ਵਿੱਚ ਭਰਮ ਫੈਲਾਇਆ ਸੀ ਕਿ ਅਸੀਂ ਗੱਡੀਆਂ ਵਾਲੀਆਂ ਬੱਤੀਆਂ, ਗੱਡੀਆਂ ਨਹੀਂ ਰੱਖਾਂਗੇ, ਬੱਤੀਆਂ ਵਾਲੀਆਂ, ਗਾਰਡ ਨਹੀਂ ਰੱਖਾਂਗੇ, ਬੰਗਲੇ ਨਹੀਂ ਰੱਖਾਂਗੇ, ਉਹਨੇ ਉਸ ਦੇ ਉਲਟ ਸਭ ਕੁਝ ਕੀਤਾ। ਉਸ ਦਾ ਜਵਾਬ ਜਨਤਾ ਨੇ ਅੱਜ ਉਹਨੂੰ ਦਿੱਲੀ ਦੇ ਵਿੱਚ ਦਿੱਤਾ। ਸੋ ਦਿੱਲੀ ਦੇ ਵਿੱਚ ਤੇ ਟ੍ਰੇਲਰ ਆ, ਆਉਣ ਵਾਲੀ ਫਿਲਮ ਪੰਜਾਬ ਦੇ ਵਿੱਚ ਵਿਖੇਗੀ। ਜੋ ਕਤਲੋ ਗਾਰਤ, ਜੋ ਨਸ਼ੇ ਦਾ ਵਪਾਰ, ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਕੀਤੀ ਗਈ ਆ, ਉਹ ਇੱਕਦਮ ਖਤਮ ਹੋ ਜਾਏਗੀ। ਔਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿੱਦਾਂ ਪਰਚਮ ਲਹਿਰਾਇਆ ਮੋਦੀ ਜੀ ਦੇ ਨਾਂ ਤੇ, ਇਦਾਂ ਪੰਜਾਬ ਦੇ ਵਿੱਚ ਵੀ ਬਹੁਤ ਜਲਦੀ ਕਮਲ ਦਾ ਫੁੱਲ ਖਿਲੇਗਾ। ਜੋ ਲਾੜਾ ਹੀ ਸੜ ਗਿਆ, ਜੰਜ ਸਾਰੀ ਨਾਲ ਹੀ ਸੜ ਗਈ ਹੈ, ਫਿਰ ਰਹਿ ਕੀ ਗਿਆ ਮਗਰ? ਇਹ ਲਾੜੇ ਨੂੰ ਜਵਾਬ ਦਿੱਤਾ ਵਾ, ਜੋ ਉਹਨੇ ਇੱਕ ਝੂਠ ਦੀ ਬੁਨਿਆਦ ਬਣਾ ਕੇ ਉਹ ਰੇਤਾ ਦਾ ਪਹਾੜ ਬਣਾਇਆ ਸੀ, ਉਹ ਤਾਸ਼ ਦੇ ਪੱਤਿਆਂ ਵਾਂਗੂ ਘਿਰ ਗਿਆ। ਦਾ ਦਾਅਵੇਦਾਰ ਜਿਹਨੂੰ ਪਾਰਟੀ ਬਣਾਏਗੀ, ਉਹਨੂੰ ਮੁਬਾਰਕ। ਸਾਡਾ ਇੱਕ ਕਾਨੂੰਨ ਆ, ਸਾਡਾ ਇੱਕ ਆਈਡੀਓਲੋਜੀ ਆ ਪਾਰਟੀ ਦੀ। ਪਾਰਟੀ ਦੀ ਆਈਡੀਓਲੋਜੀ ਤੋਂ ਬਾਹਰ ਕੋਈ ਨਹੀਂ। ਜਿਹਨੂੰ ਪਾਰਟੀ ਥਾਪ ਦੇਵੇ, ਉਹਨੂੰ ਸਾਰੇ ਪ੍ਰਵਾਨ ਕਰਦੇ ਆ। ਸੋ ਜੋ ਉਹਨਾਂ ਨੂੰ ਵਧਾਈਆਂ ਮਿਲਣੀਆਂ। ਭਾਰਤੀ ਜਨਤਾ ਪਾਰਟੀ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਸੰਗਠਨ ਆ ਔਰ ਨਰਿੰਦਰ ਭਾਈ ਮੋਦੀ ਜੀ ਪੂਰੀ ਦੁਨੀਆ ਦੇ ਵਿੱਚ ਨੰਬਰ 1 ਕਤਾਰ ਦੇ ਲੀਡਰ ਨੇ।
ਤੁਹਾਡੇ ਚੈਨਲ ਰਾਹੀਂ ਮੈਂ ਪੂਰੇ ਅੱਜ ਦੇਸ਼ ਵਾਸੀਆਂ ਨੂੰ, ਖਾਸ ਤੌਰ ਤੇ ਦਿੱਲੀ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਇਹ ਅੱਜ ਮੋਦੀ ਸਾਹਿਬ ਦਾ ਕਰਾਮਾਤ ਹੈ ਤੇ ਲੱਡੂਆਂ ਦੀ ਹੋਈ ਬਰਸਾਤ ਹੈ। ਸੋ ਅੱਜ ਇਹ ਪੰਜਾਬ ਖੁਸ਼ੀਆਂ ਦੇ ਨਾਲ ਝੂਮ ਰਿਹਾ। ਸਾਡੇ ਜੁਝਾਰੂ ਨੇਤਾ ਆਪਣੇ ਕਾਹਲੋਂ ਸਾਹਿਬ ਵੀ।
ਸਭ ਤੋਂ ਪਹਿਲਾਂ ਮੈਂ ਦਿੱਲੀ ਵਾਸੀਆਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਕਿ ਸਾਡੀ ਸਰਕਾਰ 27 ਸਾਲਾਂ ਬਾਅਦ ਲਿਆਂਦੀ ਆ।
ਹਾਂ, ਠੀਕ ਹੈ, ਠੀਕ ਹੈ, ਆ ਜਾਓ ਅਗਲੇ ਬੰਨੇ।
ਮੈਂ ਜਿੱਥੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ, ਸਾਡੇ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਜੀ ਤੇ ਸਾਰੀ ਸਾਡੀ ਜਿਹੜੀ ਬੀਜੇਪੀ ਦੀ ਟੀਮ ਆ, ਉਹਨਾਂ ਨੂੰ, ਸਾਰੀ ਬਟਾਲਾ ਦੀ ਜਿਹੜੀ ਸਾਡੀ ਸਮੁੱਚੀ ਟੀਮ ਆ ਬਟਾਲਾ ਜ਼ਿਲ੍ਹੇ ਦੀ, ਉਹਦੇ ਵੱਲੋਂ ਵਧਾਈ ਦਿੰਦਾ ਵਾਂ ਤੇ ਉੱਥੇ ਗੁਰੂ ਮਹਾਰਾਜ ਦਾ ਵੀ ਸ਼ੁਕਰਾਨਾ ਕਰਦਾ ਵਾਂ ਕਿ ਸਾਡੀ ਪਾਰਟੀ ਤੇ ਮਿਹਰ ਭਰਿਆ ਹੱਥ ਰੱਖਿਆ। ਦਿੱਲੀ ਫਤਿਹ ਕਰ ਲਈ ਆ ਤੇ 27 ਚ ਪੰਜਾਬ ਫਤਿਹ ਕਰਾਂਗੇ।
ਪਹਿਲਾਂ ਹੀ ਕਰ ਦੇਣਾ।
ਨੀਂਹ ਰੱਖ ਦਿੱਤੀ ਆ ਤੇ ਹੁਣ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਏਗੀ। ਪੰਜਾਬ ਨੂੰ ਹਰ ਉਸ ਭੈ ਤੋਂ ਮੁਕਤ ਕਰਾਂਗੇ, ਚਾਹੇ ਉਹ ਗੁੰਡਾ ਰਾਜ ਆ, ਚਾਹੇ ਉਹ ਗੈਂਗਸਟਰਵਾਦ ਆ, ਚਾਹੇ ਕਰਪਸ਼ਨ ਆ। ਪੰਜਾਬ ਨੂੰ ਬੀਜੇਪੀ ਇੱਕ ਨੰਬਰ ਦਾ ਸੂਬਾ ਬਣਾਏਗੀ। ਤੇ ਸਾਡੀ ਸਾਰੀ ਟੀਮ ਦੇ ਜੁਝਾਰੂ ਜਿਹੜੇ ਵਰਕਰ ਨੇ, ਆਗੂ ਨੇ, ਉਹਨਾਂ ਨੂੰ ਮੈਂ ਆਪਣੇ ਵੱਲੋਂ ਇੱਕ ਵਾਰੀ ਫੇਰ ਵਧਾਈ ਦਿੰਦਾ ਵਾਂ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ ਜੀ।